ਤੁਹਾਡੇ ਇਲਾਕੇ ਵਰਗਾ ਗੰਨਾ ਮਿੱਠਾ ਹੈ ਨਹੀਂ ਕਿਤੇ, ਫਾਜ਼ਿਲਕਾ ਅਬੋਹਰ ਵਰਗਾ ਕਿੰਨੂ ਮਿੱਠਾ ਹੈ ਨਹੀਂ ਕਿਤੇ, ਜਲੰਧਰ ਵਰਗਾ ਆਲੂ ਹੈ ਨਹੀਂ ਕਿਤੇ, ਕਪੂਰਥਲੇ ਸੁਲਤਾਨਪੁਰ ਲੋਧੀ ਵਰਗਾ ਲਸਣ ਹੈ ਨਹੀਂ ਕਿਤੇ।
ਅਸੀਂ ਪਿਛਲੇ 3 ਸਾਲਾਂ ਤੋਂ ਕਣਕ ਝੋਨਾ ਦੀ ਫਸਲ ਛੱਡ ਕੇ ਸਬਜ਼ੀਆਂ ਵੱਲ ਰੁਝਾਨ ਜ਼ਿਆਦਾ ਵਧਾਇਆ ਹੈ। ਇਸ ਕਰਕੇ ਆਲੂ ਗੰਨੇ ਦੀ ਖੇਤੀ, ਜਿਸ ਵਿੱਚ 40 ਤੋਂ 45 ਕਿੱਲੇ ਗੰਨਾ, 25 ਤੋਂ 30 ਕਿੱਲੇ ਆਲੂਆਂ ਦੀ ਫਸਲ ਬੀਜਦੇ ਹਾਂ। ਸਾਰੇ ਭਰਾਵਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਕਣਕ ਝੋਨਾ ਛੱਡ ਕੇ ਸਬਜ਼ੀਆਂ ਵੱਲ ਰੁਝਾਨ ਵਧਾਓ। ਇਸ ਲਈ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਜਿਸ ਨੇ ਸਾਨੂੰ ਰਾਤਾਂ ਦੀ ਲਾਈਟ ਕੱਟ ਕੇ ਦਿਨ ਨੂੰ ਸਪੈਸ਼ਲ ਲਾਈਟ ਦਿੱਤੀ ਜਾਂਦੀ ਹੈ। ਇਸ ਨਾਲ ਸਾਨੂੰ ਦਿਨੇ ਕੋਈ ਪ੍ਰੋਬਲਮ ਨਹੀਂ ਆਉਂਦੀ।
ਸੱਚੀ ਮੁੱਚੀ ਪੰਜਾਬ ਦਾ ਕਿਸਾਨ ਵੀ ਨਹੀਂ ਚਾਹੁੰਦਾ, ਉਹ ਵੀ ਕਹਿੰਦਾ ਮੇਰਾ ਝੋਨੇ ਤੋਂ ਖਹਿੜਾ ਛੁਡਾ ਦਿਓ, ਪਰ ਕਹਿੰਦਾ ਮੈਂ ਬੀਜੂੰਗਾ ਕੀ, ਫਿਰ ਉਹਨੂੰ ਖਰੀਦੂਗਾ ਕੌਣ? ਇਸ ਵਾਰ ਸਿੱਧੀ ਬਿਜਾਈ 'ਚ ਲਗਭਗ 20 ਲੱਖ ਏਕੜ ਪੰਜਾਬ ਦਾ ਜਿਹੜਾ ਰਕਬਾ ਹੈ, ਉਹ ਸਿੱਧੀ ਬਿਜਾਈ 'ਚ ਆ ਗਿਆ। ਪਾਣੀ ਵੀ ਬਚੂਗਾ, ਬਿਜਲੀ ਵੀ ਬਚੂਗੀ, ਧਰਤੀ ਵੀ ਬਚੂਗੀ।
ਜੇਕਰ ਪੰਜਾਬ ਦੇ ਖੇਤਾਂ ਨੂੰ ਬਚਾਉਣਾ, ਖੇਤੀ ਵਿਭਿੰਨਤਾ ਮਾਡਲ ਪਊ ਅਪਣਾਉਣਾ।